ਮਾਤਾ ਜੀ ਜਦੋਂ ਆਪਣੇ ਹੋਈ ਘਟਨਾ ਹੋਈ ਹੈ ਕੁੜੀ ਦੇ ਮੌਤ ਹੋਈ ਕਿਸ ਤਰ੍ਹਾਂ ਹੋਈ ਹੈ ਜੀ ਹਏ ਮੈਨੂੰ ਤਾਂ ਪਤਾ ਨਹੀਂ ਸਾਨੂੰ ਬਾਹਰ ਕੱਢ ਦਿੱਤੀ ਸੀ ਜੀ ਜਨਵੰਨ ਦਰੇ ਲੈ ਆ ਰੱਖ ਪੈਨ ਨਹੀਂ ਦਿੱਤੀ ਨਹੀਂ ਕਰਿਆ ਨਹੀਂ ਦਿੱਤੀ ਬਾਹਰ ਕੱਢ ਕੇ ਮੁੰਡਾ ਦਾ ਕੀ ਪਤਾ ਨਹੀਂ ਕੀ ਕਰ ਰਹੇ ਨੇ ਮੁੰਡਾ ਕੌਣ ਸੀਗਾ ਜੀ ਉਹ ਦੋਤਾ ਆ ਵੀ ਇਧਰ ਆ ਉਹ ਖੜਾ ਉਹ ਖੜਾ ਆ ਟੱਕੜੀ ਜਿਹਾ ਦਿੱਤੀ ਮਾਤਾ ਜੀ ਪਹਿਲੀ ਵਾਰੀ ਝਗੜਾ ਹੋਇਆ ਜਾਂ ਕੋਈ ਪਿਛੋਕਿ 100 ਰੁਪਏ ਦਾ ਕੋਈ ਗੱਲਬਾਤ ਹੋਈ ਹੈ ਨਹੀਂ ਨਹੀਂ ਭੈਣੇ ਬੇਰਾ ਦਾ ਇਹ ਨਾ ਫੈਰ ਰਸੀਗੀ ਕੋਈ ਹੰਤ ਨਹੀਂ ਸੀਗੀ ਰਾਤੋ ਪਗਾਨੀ ਕੀ ਹੋਗੀ ਮੈਨੂੰ ਤਾਂ ਨਹੀਂ ਦਾਨੀ ਮੈਨੂੰ ਤਾਂ ਜੀ ਦਾਨੀ ਉਹ ਸਾਡੇ ਕੰਮ ਕਰਨ ਵਾਲਾ ਮੁੰਡਾ ਜ ਆ ਕੇ ਇਹ ਗਿੱਧੀ ਮਤ ਤੀਆ ਅੱਖਾਂ ਜਾਂਵਾ ਚੱਲ ਗਈ ਉਹ ਕਿੱਥੇ ਚਲਾ ਗਿਆ ਮਨੇ ਦਾ ਮਾਤਾ ਨੂੰ ਪਤਾ ਕਿਦੋਂ ਲੱਗਿਆ ਵੀ ਕੁੜੀ ਦੀ ਇਸ ਤਰ੍ਹਾਂ ਪਤਾ ਲੱਗ ਗਿਆ ਅਸੀਂ ਅੰਦਰ ਵੜ ਗਏ ਵਾਰ ਕੋ ਕਿੰਜੇ ਤੱਕ ਕਰੇ ਹੋਰ ਹੈ ਨਹੀਂ ਉਸ ਟਾਈਮ ਕੋਈ ਨਹੀਂ ਕੋਈ ਨਹੀਂ ਇੱਕ ਵਾਰ ਸਲਾਉਂ ਗਈ ਸੀ ਉਹਨੂੰ ਲੈ ਕੇ ਸੀ ਹਾਂ ਮੈਂ ਅਨੀ ਦੀ ਦਾ ਨੀਂਦ ਮੈਨੂੰ ਮੜਮੜਾ ਦੀਂਦਾ ਸਰ ਸਾਹਿਬ ਇਹ ਕੀ ਹੋ ਰਿਹਾ ਕਤਲ ਹੋਇਆ ਇਸ ਬਾਰੇ ਕੀ ਕਹਿਣਾ ਹੈ ਅਗਰ ਇਹ ਦੋ ਭੈਣ ਭਰਾ ਮੰਮਪਾਲ ਸਿੰਘ ਤੇ ਵੀਰ ਜੋਤਕਾਰ ਮੰਮਪਾਲ ਸਿੰਘ ਜਿਹੜਾ ਹੈਗਾ 19 ਸਾਲ ਦਾ ਤੇ ਵੀਰ ਜੋਤਕਾਰ ਜਿਹੜੀ ਕਰਕੇ ਹੈਗੀ ਉਹ 23-24 ਸਾਲ ਦੀ ਇਹ ਆਪਣੇ ਨਾਨੀ ਕੋਲੇ ਰਹਿੰਦੇ ਸੀ ਰਾਣੀ ਗੌਰ ਕੋਲੇ ਵਾਈਫ ਆਫ ਨਛੱਤਰ ਸਿੰਘ ਵੈਰੋ ਕੇ ਕੋਲੇ ਇਹਨਾਂ ਦਾ ਅਸਲ ਪਿੰਡ ਜਿਹੜਾ ਹੈਗਾ ਉਹ ਫਤਿਹਗੜ ਕੋਰੋਟਾਣਾ ਇਹ ਇੱਥੇ ਰਹਿੰਦੇ ਸੀਗੇ ਦੋਨੇ ਜਣੇ ਉਹ ਇਹਦੇ ਭਰਾ ਨੇ ਜਿਹੜਾ ਹੈਗਾ ਮੰਮਪਾਲ ਉਹਨੇ ਆਪਦੀ ਸਿਸਟਮ ਨੂੰ ਜਿਹੜਾ ਹੈਗਾ ਨਾ ਸਿਰ ਦੇ ਵਿੱਚ ਜਿਹੜਾ ਆਪਣਾ ਰਸੋਈ ਦੇ ਵਿੱਚ ਵਰਤਮਾਨਚਲਾਣ ਵਾਲਾ ਅੰਦਰ ਚਾਮਗਰ ਅੜਗਨ ਵਾਲਾ ਘੋਟਣਾ ਹੁੰਦਾ ਉਹ ਸਿਰ ਚ ਮਾਰ ਕੇ ਜਿਹੜਾ ਹੈਗਾ ਉਹਦਾ ਕਤਲ ਕਰ ਕਰ ਬੀਤੀ ਰਾਤ ਕੀ ਕਹਾਵਦੀ ਹੈ ਜੀ ਕਥੀ ਉਹ ਤਾਂ ਨੇ ਆਪਣੀ ਸਿਸਟਰ ਦੇ ਕੈਰੈਕਟਰ ਤੇ ਡਾਊਟ ਕਰਦਾ ਸੀ ਇਹ ਲੜਕੇ ਤੇ ਪਹਿਲਾਂ ਉਹਦੀ ਪਰਚੀ ਦਰਜ ਹੋਈ ਜੀ ਤੇ ਲੜਕੇ ਤੇ ਮੈਨੂੰ ਜਿੱਥੋਂ ਹੁਣ ਤੱਕ ਪਤਾ ਲੱਗਿਆ ਇੱਕੋ ਮੁਕੱਦਮਾ ਸ਼ਾਇਦ ਅਰਦੇ ਆ ਬਾਕੀ ਤਾਂ ਰਿਕਾਰਡ ਦੇਖ ਰਹੇ ਹਾਂ ਅਸੀਂ ਇਹਦਾ ਇਹ ਲੜਕੇ ਖਲਾ ਤੇ ਇਹ ਧਾਰਾ ਦੇ ਤਹਿਤ ਦੋਸ਼ੀ ਕੀਤਾ ਗਿਆ ਜੀ ਇਹ 113 ਬੀ ਐਨ ਐਸ ਦੇ ਤਰ੍ਹਾਂ ਕਿਹਾ ਕਤਲ ਦਾ ਮਾਮਲਾ। ਕੀ ਇਹਦੇ ਵਿੱਚ ਕੋਈ ਹੋਰ ਦੋਸ਼ੀ ਸ਼ਾਮਲ ਹੈ ਜੀ? ਨਹੀਂ ਇਹਦੇ ਵਿੱਚ ਹੋਰ ਕੋਈ ਦੋਸ਼ੀ ਨਹੀਂ ਹੈ ਜੀ। ਮਾਤਾ ਜੀ ਜਦੋਂ ਆਪਣੇ ਹੋਈ ਘਟਨਾ ਹੋਈ ਹੈ ਕੁੜੀ ਦੇ ਮੌਤ ਹੋਈ ਕਿਸ ਤਰ੍ਹਾਂ ਹੋਈ ਹੈ ਜੀ? ਹਾਏ ਮੈਨੂੰ ਬਦਨੀ ਸਾਨੂੰ ਬਾਹਰ ਕੱਢ ਦਿੱਤੀ ਸੀ। ਹਾਂ ਜਨ ਨੂੰ ਅੰਦਰੇ ਨਹੀਂ ਰੱਖਣੀ ਦਿੱਤੀ ਮਖੜਿਆ ਨਹੀਂ ਦਿੱਤੀ। ਬਾਹਰ ਕੱਢ ਕੇ ਮੁੰਡਾ ਸਾਹ ਪੀ ਰਿਹਾ ਪਤਾ ਨਹੀਂ ਕੀ ਕਰ ਰਿਹਾ। ਮੁੰਡਾ ਕੌਣ ਸੀਗਾ ਜੀ? ਉਹ ਦੋ ਤਹਾ ਵੀ ਇਹਦਾਂ ਉਹ ਖੜਾ ਉਹ ਖੜਾ ਆ ਟਕੜੀ ਜਿਹੀ ਲੱਗੀ ਮਤਾ ਜੀ ਪਹਿਲੀ ਵਾਰੀ ਝਗੜਾ ਹੋਇਆ ਜਾਂ ਕੋਈ ਪਿਛਾ 100 ਰੁਪਏ ਦਾ ਕੁਝ ਵੀ ਗੱਲਬਾਤ ਹੋਈ ਹੈ ਭੈਣੇ ਬੇਰਾ ਦਾ ਇਹ ਨფერ ਰਸੀ ਗਈ ਫੁਈ ਹੰਤਲਿੰ ਸੀ ਗਈ ਰਾਤੋ ਪਤਾ ਨਹੀਂ ਕੀ ਹੋਗੀ ਮੈਨੂੰ ਤਾਂ ਨਹੀਂ ਦਾਨੀ ਮੈਨੂੰ ਤਾਂ ਜੀ ਦਾਨੀ ਉਹ ਛੱਡੇ ਕੰਮ ਕਰਨ ਵਾਲਾ ਮੁੰਡਾ ਦਾ ਸਾਕੇ ਨਿੱਧੀ ਮਤਤੀਆ ਆਖਾ ਜਗਵਾ ਚਲੀ ਗਈ ਉਹ ਕਿੱਥੇ ਵਾਚਾ ਮਨੇ ਲਖ ਮਾਤਾ ਨੂੰ ਪਤਾ ਕਦੋਂ ਲੱਗਿਆ ਵੀ ਕੁੜੀ ਦੀ ਇਸ ਤੋਂ ਪਤਾ ਲੱਗ ਗਿਆ ਸੀ ਅੰਦਰ ਵੜ ਕੇ ਵਾਰ ਕੋਈ ਚੁਂਹੇ ਤਾਂ ਕਰੇ ਹੋਰ ਹੈ ਨਹੀਂ ਸਿਸਟਮ ਕੋਈ ਨਹੀਂ ਕੋਈ ਨਹੀਂ ਇਹ ਤਾਂ ਵਸ ਲਾਉਂਦੀ ਸੀ ਉਹਨਾਂ ਲੱਤੀ ਹਾਂ ਮੈਂ ਅਨੀ ਦੀ ਦਾ ਨੀਂ ਮੈਨੂੰ ਮੜਮੜਾ ਦੀਂਦਾ ਸਾਹਿਬੀ ਕਿਹਾ ਮੇਰੇ ਦੇ ਕਤਲ ਹੋਇਆ ਇਸ ਬਾਰੇ ਕੀ ਕਹਿਣਾ ਚਾਹੀਦਾ ਹੈ ਇਹ ਜਿਹੜੀ ਦੋ ਭੈਣ ਭਰਾ ਮਨਪਾਲ ਸਿੰਘ ਤੇ ਵੀਰ ਜੋਤਕਾਰ ਮਨਪਾਲ ਸਿੰਘ ਜਿਹੜਾ ਹੈਗਾ 19 ਸਾਲ ਦਾ ਤੇ ਵੀਰ ਜੋਤਕਾਰ ਜਿਹੜੀ ਲੜਕੇ ਹੈਗੀ ਉਹ 23 24 ਸਾਲ ਤੇ ਆਪਣੇ ਨਾਨੀ ਕੋਲੇ ਰਹਿੰਦੇ ਸੀ ਰਾਣੀ ਗੌਰ ਕੋਲੇ ਵਾਈਫ ਆਫ ਨਛੱਤਰ ਸਿੰਘ ਵੈਰੋ ਦੇ ਕੋਲੇ ਇਹਨਾਂ ਦਾ ਅਸਲ ਪਿੰਡ ਜਿਹੜਾ ਹੈਗਾ ਉਹ ਫਤਿਹਗੜ ਕੋਰੋਟਾਣਾ ਇਹ ਇੱਥੇ ਰਹਿੰਦੇ ਸੀਗੇ ਦੋਨੇ ਜਾਨੇ ਉਹ ਇਹਦੇ ਭਰਾ ਨੇ ਜਿਹੜਾ ਹੈਗਾ ਮਹੰਮਪਾਲ ਉਹਨੇ ਆਪਦੀ ਸਿਸਟਰ ਨੂੰ ਜਿਹੜਾ ਹੈਗਾ ਨਾ ਸਿਰ ਦੇ ਵਿੱਚ ਜਿਹੜਾ ਆਪਣਾ ਰਸੋਈ ਦੇ ਵਿੱਚ ਵਰਤੋਂ ਚਲਾਣ ਵਾਲਾ ਅੰਦਰ ਚ ਆਉਣ ਵਾਲਾ ਘੋਟਣਾ ਹੁੰਦਾ ਉਹ ਸਿਰ ਚ ਮਾਰ ਕੇ ਜਿਹੜਾ ਹੈਗਾ ਉਹਦਾ ਕਤਲ ਕਰ ਕਰ ਬੀਤੀ ਰਾਤ ਕੀ ਕਹਾਣੀ ਜੇ ਇਹ ਤੁਹਾਨੂੰ ਕਹਾਂ ਨੇ ਆਪਣੀ ਸਿਸਟਰ ਦੇ ਕੈਰੈਕਟਰ ਤੇ ਡਾਊਟ ਕਰਦਾ ਸੀ ਇਹ ਲੜਕੇ ਦੇ ਪਹਿਲਾਂ ਉਹਦੇ ਪਾਸੇ ਰਸ ਗਿਆ ਜੀ ਇਹ ਲੜਕੇ ਤੇ ਮੈਨੂੰ ਜਿੱਥੋਂ ਹੁਣ ਤੱਕ ਪਤਾ ਲੱਗਿਆ ਇੱਕੋ ਮੁਕੱਦਮਾ ਸ਼ਾਇਦ ਆਦਾਂ ਦੇ ਬਾਕੀ ਦਾ ਰਿਕਾਰਡ ਦੇਖ ਰਹੇ ਐ ਸੀ ਇਹਦਾ लड़के खिलाड़ी दर्ज किया गया जी ये एक सौ तीन बी एन एस के तहत किया गया कतल का मुकदमा दोषी शामिल है जी नहीं होर कोई दोषी नहीं है